ਲਓ ਵੀ ਅੱਜ ਕਿਸਾਨਾਂ ਨੇ, ਜੱਟਾਂ ਨੇ ਟਰੈਕਟਰ ਬਾਹਰ ਕੱਢ ਕੇ ਭਾਜਪਾ ਦੇ ਝੰਡੇ ਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਗਵਾੜਾ ਦੀਆਂ ਸੜਕਾਂ ਤੇ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ। ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲ? ਹਲਕਾ ਫਗਵਾੜਾ ਦੇ ਲੋਕ ਕਹਿੰਦੇ ਵੀ ਤੁਸੀਂ ਫਗਵਾੜੇ ਨਾ ਆਓ, ਤੁਸੀਂ ਪ੍ਰਚਾਰ ਕਰਨ ਆਓ। ਉਹ ਕਹਿੰਦੇ ਵੀ ਇਲੈਕਸ਼ਨ ਅਸੀਂ ਆਪ ਲੜਨੀ। ਉਹਨਾਂ ਨੂੰ ਇਦਾਂ ਲੱਗ ਰਿਹਾ ਜਿੱਦਾਂ ਹੁਣ ਘਰ ਦਾ ਕੋਈ ਜੀ ਖੜਾ ਹੁੰਦਾ।
ਮੈਂ ਆਪਣੇ ਬੱਚਿਆਂ ਦੀ ਮਾਂ ਆ, ਭਰਾਵਾਂ ਦੀ ਭੈਣ ਹੈ ਔਰ ਬਜ਼ੁਰਗਾਂ ਦੀ ਬੇਟੀ ਆ। ਇਸ ਸ਼ਹਿਰ ਦੇ ਲਈ ਸਾਰੇ ਹੀ ਮੈਨੂੰ ਬਹੁਤ ਪਿਆਰ ਕਰਦੇ ਆ, ਕਿਉਂਕਿ ਸੋਮ ਪ੍ਰਕਾਸ਼ ਜੀ ਬਹੁਤ ਸਾਲਾਂ ਤੋਂ ਇੱਥੇ ਮੰਤਰੀ ਆ। ਉਹਨਾਂ ਨੇ ਵਿਕਾਸ ਕੀਤਾ। ਉਹਨਾਂ ਦੇ ਵਿਕਾਸ ਦੇ ਨਾਂ ਤੇ ਜਿਹੜੇ ਲੋਕ ਮੇਰੇ ਨਾਲ ਖੜੇ ਆ। ਟਿਕਟ ਮਿਲੀ ਆ ਤਾਂ ਇਹ ਫਗਵਾੜਾ ਵਾਸੀਆਂ ਦੀ ਮੰਗੀ ਹੋਈ ਟਿਕਟ ਮਿਲੀ ਆ, ਮੈਂ ਨਹੀਂ ਮੰਗੀ ਸੀ। ਇਹ ਫਗਵਾੜੇ ਵਾਲਿਆਂ ਨੇ ਮੰਗੀ ਹੋਈ ਸੀ ਕਿ ਤੁਸੀਂ ਇਲੈਕਸ਼ਨ ਲੜੋ, ਔਰ ਉਹਦਾ ਉਤਸ਼ਾਹ ਤੁਸੀਂ ਦੇਖ ਰਹੇ ਆ ਕਿ ਫਗਵਾੜੇ ਵਾਲੇ ਖੁਦ ਇਲੈਕਸ਼ਨ ਲੜ ਰਹੇ ਆ, ਮੈਂ ਨਹੀਂ ਲੜ ਰਹੀ।
ਫਗਵਾੜਾ ਦੇ ਲੋਕ ਕਹਿੰਦੇ ਸੀ ਵੀ ਇੱਕ ਵਾਰੀ ਟਿਕਟ ਲਿਆਓ, ਟਿਕਟ ਲਿਆਓ। ਟਿਕਟ ਤੁਸੀਂ ਲਿਆਂਦੀ ਆ, ਲਾਂਭਾ ਲਾਹ ਦੇਣਗੇ?
ਲੋਕਾਂ ਦਾ ਪਿਆਰ ਹੈ, ਇਸ ਲੋਕਾਂ ਨੇ ਵਿਕਾਸ ਕੀਤਾ ਹੈ, ਇਸ ਕਰਕੇ ਲੋਕੀ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ। ਮੋਦੀ ਜੀ ਦਾ ਵਿਜ਼ਨ, ਪੰਜਾਬੀਆਂ ਲਈ ਪਿਆਰ, ਇਸ ਕਰਕੇ ਅੱਜ ਵੱਡਾ ਇਕੱਠ ਟਰੈਕਟਰਾਂ ਦਾ ਇੱਥੇ ਹੋਇਆ। ਮੈਨੂੰ ਖੁਸ਼ੀ ਹੈ ਕਿ ਫਗਵਾੜਾ ਵਾਸੀਆਂ ਨੇ ਐਸੀ ਪਹਿਲ ਕੀਤੀ ਹੈ ਪੰਜਾਬ ਵਿੱਚ, ਵੱਡਾ ਟਰੈਕਟਰ ਮਾਰਚ ਕਰਕੇ ਲੋਕਾਂ ਨੂੰ ਦੱਸਿਆ ਕਿ ਕਿਸਾਨ ਸਾਡੇ ਨਾਲ ਨੇ।
ਦੇ ਵਿੱਚ ਜੇ ਵਿਰੋਧ ਨਹੀਂ ਹੋਇਆ, ਸੋਮ ਪ੍ਰਕਾਸ਼ ਦਾ ਵਿਰੋਧ ਨਹੀਂ ਹੋਇਆ, ਮੈਡਮ ਅਨੀਤਾ ਸੋਮ ਦਾ ਵਿਰੋਧ ਨਹੀਂ ਹੋਇਆ, ਨਹੀਂ ਤਾਂ ਹਰ ਜਗ੍ਹਾ ਦੇ ਵਿੱਚ ਤੁਸੀਂ ਖਬਰਾਂ 'ਚ ਦੇਖਿਆ ਵੀ ਵਿਰੋਧ ਬੜਾ ਕਿਸਾਨਾਂ ਨੇ ਭਾਜਪਾ ਦੇ ਉਮੀਦਵਾਰਾਂ ਦਾ ਕੀਤਾ।
ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਵਿਕਾਸ ਕੀਤਾ। ਕਿਹੜੇ ਮੇਰੇ ਇਲਾਕੇ ਦੇ ਲੋਕ ਇੱਥੇ ਮੇਰਾ ਘਿਰਾਓ ਕਰਨ ਜਾਂ ਮੇਰਾ ਵਿਰੋਧ ਕਰਨ ਨਹੀਂ ਆ ਸਕਦੇ, ਕਿਉਂਕਿ ਉਹ ਆਪ ਮਹਿਸੂਸ ਕਰਦੇ ਨੇ, ਮੈਨੂੰ ਆਪਣਾ ਸਮਝਦੇ ਨੇ, ਇਸ ਕਰਕੇ ਨਹੀਂ ਕਰ ਸਕਦੇ।
ਲਓ ਵੀ ਅੱਜ ਕਿਸਾਨਾਂ ਨੇ, ਜੱਟਾਂ ਨੇ ਟਰੈਕਟਰ ਬਾਹਰ ਕੱਢ ਕੇ ਭਾਜਪਾ ਦੇ ਝੰਡੇ ਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਗਵਾੜਾ ਦੀਆਂ ਸੜਕਾਂ ਤੇ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ। ਮੰਤਰੀ ਸਾਹਿਬ, ਇਹ ਤਾਂ ਹੱਥ ਦੇ ਸਰ੍ਹੋਂ ਜਮਾਉਣ ਵਾਲੀ ਗੱਲ ਆ, ਇੱਕ ਬਹੁਤ ਵੱਡਾ ਸੋਹਣਾ ਮਾਹੌਲ। ਲੋਕ ਕਹਿੰਦੇ ਸੀ ਕਿਸਾਨ ਭਾਜਪਾ ਦਾ ਵਿਰੋਧ ਕਰ ਰਹੇ ਆ, ਲੋਕ ਕਹਿੰਦੇ ਸੀ ਕਿਸਾਨ ਕਦੇ ਵੀ ਭਾਜਪਾ ਦੇ ਨਾਲ ਨਹੀਂ ਚੱਲਣਗੇ, ਪਰ ਅੱਜ ਕੱਲੇ ਕੱਲੇ ਪਿੰਡ ਤੋਂ ਕਿਸਾਨ ਟਰੈਕਟਰਾਂ ਲੈ ਕੇ, ਟਰੈਕਟਰ ਤੇ ਬੀਜੇਪੀ ਦਾ ਝੰਡਾ ਦੇਖ ਕੇ ਮਾਹੌਲ ਬੜਾ ਵੱਖਰਾ ਦੇਖਣ ਨੂੰ ਮਿਲਿਆ।
ਦੇਖੋ, ਲੋਕਾਂ ਦਾ ਪਿਆਰ ਹੈ, ਇਸ ਲੋਕਾਂ ਨੇ ਵਿਕਾਸ ਕੀਤਾ ਹੈ, ਇਸ ਕਰਕੇ ਲੋਕੀ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ। ਮੋਦੀ ਜੀ ਦਾ ਵਿਜ਼ਨ, ਮੋਦੀ ਜੀ ਪੰਜਾਬੀਆਂ ਲਈ ਪਿਆਰ, ਇਸ ਕਰਕੇ ਅੱਜ ਵੱਡਾ ਇਕੱਠ ਟਰੈਕਟਰਾਂ ਦਾ ਇੱਥੇ ਹੋਇਆ। ਮੈਨੂੰ ਖੁਸ਼ੀ ਹੈ ਕਿ ਫਗਵਾੜਾ ਵਾਸੀਆਂ ਨੇ ਐਸੀ ਪਹਿਲ ਕੀਤੀ ਹੈ, ਪੰਜਾਬ ਵਿੱਚ ਵੱਡਾ ਟਰੈਕਟਰ ਮਾਰਚ ਕਰਕੇ ਲੋਕਾਂ ਨੂੰ ਦੱਸਿਆ ਕਿ ਕਿਸਾਨ ਸਾਡੇ ਨਾਲ ਨੇ।
ਕਿਉਂਕਿ ਵੱਖ-ਵੱਖ ਪਾਰਟੀਆਂ, ਚਾਹੇ ਕਾਂਗਰਸ, ਚਾਹੇ ਝਾੜੂ, ਚਾਹੇ ਆਪਾਂ ਅਕਾਲੀ ਦਲ ਦੀ ਵੀ ਗੱਲ ਕਰ ਲਈਏ, ਉਹਨਾਂ ਦਾ ਮੰਨਣਾ ਇਹ ਸੀ। ਇੱਕ ਮੈਨੂੰ ਹੋਰ ਗੱਲ ਦੱਸ ਦਿਓ, ਪੂਰੇ ਪੰਜਾਬ ਦੇ ਵਿੱਚ ਜੇ ਵਿਰੋਧ ਨਹੀਂ ਹੋਇਆ, ਸੋਮ ਪ੍ਰਕਾਸ਼ ਦਾ ਵਿਰੋਧ ਨਹੀਂ ਹੋਇਆ, ਮੈਡਮ ਅਨੀਤਾ ਸੋਮ ਦਾ ਵਿਰੋਧ ਨਹੀਂ ਹੋਇਆ, ਨਹੀਂ ਤਾਂ ਹਰ ਜਗ੍ਹਾ ਦੇ ਵਿੱਚ ਤੁਸੀਂ ਖਬਰਾਂ 'ਚ ਦੇਖਿਆ ਵੀ ਵਿਰੋਧ ਬੜਾ ਕਿਸਾਨਾਂ ਨੇ ਭਾਜਪਾ ਦੇ ਉਮੀਦਵਾਰਾਂ ਦਾ ਕੀਤਾ।
ਮੈਂ ਤੁਹਾਨੂੰ ਦੱਸਿਆ, ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਵਿਕਾਸ ਕੀਤਾ। ਕਿਹੜੇ ਮੇਰੇ ਇਲਾਕੇ ਦੇ ਲੋਕ ਇੱਥੇ ਮੇਰਾ ਘਿਰਾਓ ਕਰਨ ਜਾਂ ਮੇਰਾ ਵਿਰੋਧ ਕਰਨ ਨਹੀਂ ਆ ਸਕਦੇ, ਕਿਉਂਕਿ ਉਹ ਆਪ ਮਹਿਸੂਸ ਕਰਦੇ ਨੇ, ਮੈਨੂੰ ਆਪਣਾ ਸਮਝਦੇ ਨੇ, ਇਸ ਕਰਕੇ ਮੈਂ ਨਹੀਂ ਕਰ ਸਕਦੇ।
1 ਜੂਨ ਨੂੰ ਇਲੈਕਸ਼ਨ ਹੋਣੀ ਆ, 4 ਨੂੰ ਰਿਜ਼ਲਟ ਆ ਜਾਣਾ। ਹਲਕਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇੱਕ ਬੇਨਤੀ ਕਰਨੀ ਕਿ ਸਾਰੇ ਲੋਕੀ ਵੋਟਾਂ ਜ਼ਰੂਰ ਪਾਉਣ, ਸਵੇਰੇ ਉੱਠ ਕੇ ਵੋਟਾਂ ਪਾਉਣ ਜਾਣ, ਵੱਧ ਤੋਂ ਵੱਧ VOTING ਹੋਵੇ, ਇਹ ਲੋਕਾਂ ਨੂੰ ਅਪੀਲ ਹੈ।
ਸੋ ਤੁਸੀਂ ਦੇਖ ਲਓ ਬਈ ਇੱਥੇ ਆਪ ਮੁਹਾਰੇ ਦੁਕਾਨਦਾਰ ਦੁਕਾਨਾਂ 'ਚੋਂ ਬਾਹਰ ਨਿਕਲ ਕੇ ਫੁੱਲਾਂ ਦੀ ਵਰਖਾ ਕਰ ਰਹੇ ਆ। ਪਿੱਛੇ ਤੱਕ ਹਜ਼ਾਰਾਂ ਟਰੈਕਟਰ ਆਏ ਹੋਏ ਆ। ਇੱਧਰ ਤੁਸੀਂ ਦੇਖ ਲਓ ਫੁੱਲਾਂ ਦੀ ਵਰਖਾ ਦੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਭਾਜਪਾ ਦੇ ਉਮੀਦਵਾਰ ਦਾ ਪਿਆਰ ਕਿੰਨਾ ਲੋਕ ਕਰ ਰਹੇ ਆ। ਨਾਰੇ ਲੱਗ ਰਹੇ ਆ, ਬੜਾ ਜੋਸ਼ ਆ। ਪਿੱਛੇ ਤੱਕ ਦੇਖ ਲਓ ਝੰਡੇ ਹੀ ਝੰਡੇ ਟਰੈਕਟਰਾਂ ਤੇ ਦਿਖਾਈ ਦੇ ਰਹੇ ਆ। ਸੋ ਹੁਣ ਅਸੀਂ ਗੱਲ ਕਰਾਂਗੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨਾਲ। ਮੈਡਮ, ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲ? ਹਲਕਾ ਫਗਵਾੜਾ ਦੇ ਲੋਕ ਕਹਿੰਦੇ ਵੀ ਤੁਸੀਂ ਫਗਵਾੜੇ ਨਾ ਆਓ, ਤੁਸੀਂ ਪ੍ਰਚਾਰ ਕਰਨ ਆਓ। ਉਹ ਕਹਿੰਦੇ ਵੀ ਇਲੈਕਸ਼ਨ ਅਸੀਂ ਆਪ ਲੜਨੀ। ਉਹਨਾਂ ਨੂੰ ਇਦਾਂ ਲੱਗ ਰਿਹਾ ਜਿੱਦਾਂ ਉਹਨਾਂ ਘਰ ਦਾ ਕੋਈ ਜੀ ਖੜਾ ਹੁੰਦਾ।
ਬਿਲਕੁਲ, ਮੈਂ ਆਪਣੇ ਬੱਚਿਆਂ ਦੀ ਮਾਂ ਆ, ਭਰਾਵਾਂ ਦੀ ਭੈਣ ਹੈ ਔਰ ਬਜ਼ੁਰਗਾਂ ਦੀ ਬੇਟੀ ਆ। ਇਸ ਸ਼ਹਿਰ ਦੇ ਲਈ ਸਾਰੇ ਹੀ ਮੈਨੂੰ ਬਹੁਤ ਪਿਆਰ ਕਰਦੇ ਆ, ਕਿਉਂਕਿ ਸੋਮ ਪ੍ਰਕਾਸ਼ ਜੀ ਬਹੁਤ ਸਾਲਾਂ ਤੋਂ ਇੱਥੇ ਮੰਤਰੀ ਆ, ਉਹਨਾਂ ਨੇ ਵਿਕਾਸ ਕੀਤਾ। ਉਹਨਾਂ ਦੇ ਵਿਕਾਸ ਦੇ ਨਾਂ ਤੇ ਜਿਹੜੇ ਲੋਕ ਮੇਰੇ ਨਾਲ ਖੜੇ ਆ, ਕਿਉਂਕਿ ਮੈਂ ਉਹਨਾਂ ਦੇ ਨਾਲ ਹਰ ਵਕਤ ਕੰਮ ਕਰਦੀ ਆ, ਉਹਨਾਂ ਤੋਂ ਬਾਅਦ ਚ ਸਾਰਿਆਂ ਚ ਵਿਚਰਦੀ ਆ। ਔਰ ਇਹੀ ਪਿਆਰ ਜਿਹੜਾ, ਜੇ ਮੈਨੂੰ ਟਿਕਟ ਮਿਲੀ ਆ ਤਾਂ ਇਹ ਫਗਵਾੜਾ ਵਾਸੀਆਂ ਦੀ ਮੰਗੀ ਹੋਈ ਟਿਕਟ ਮਿਲੀ ਆ, ਮੈਂ ਨਹੀਂ ਮੰਗੀ ਸੀ। ਇਹ ਫਗਵਾੜੇ ਵਾਲਿਆਂ ਨੇ ਮੰਗੀ ਹੋਈ ਸੀ ਕਿ ਤੁਸੀਂ ਇਲੈਕਸ਼ਨ ਲੜੋ, ਔਰ ਉਹਦਾ ਉਤਸ਼ਾਹ ਤੁਸੀਂ ਦੇਖ ਰਹੇ ਆ ਕਿ ਫਗਵਾੜੇ ਵਾਲੇ ਖੁਦ ਇਲੈਕਸ਼ਨ ਲੜ ਰਹੇ ਆ, ਮੈਂ ਨਹੀਂ ਲੜ ਰਹੀ।
ਅੱਛਾ, ਹਰ ਵਾਰ ਜਦੋਂ ਦੇਖਦੇ ਸੀ ਫਗਵਾੜਾ ਦੇ ਲੋਕ ਕਹਿੰਦੇ ਸੀ ਵੀ ਇੱਕ ਟਿਕਟ ਲਿਆਓ, ਟਿਕਟ ਲਿਆਓ, ਟਿਕਟ ਤੁਸੀਂ ਲਿਆਂਦੀ ਆ, ਲਾਂਭਾ ਲਾਹ ਦੇਣਗੇ?
ਬਿਲਕੁਲ, ਬਹੁਤ ਵੱਡੇ ਮਾਰਜਨ ਨਾਲ ਲਾਂਭਾ ਲਾਹੂਗੇ ਫਗਵਾੜਾ ਵਾਸੀ, ਕਿਉਂਕਿ ਮੈਨੂੰ ਲੋੜ ਹੀ ਨਹੀਂ ਪੈਂਦੀ ਕਹਿਣ ਦੀ। ਸਾਰਿਆਂ ਦਾ ਇੰਨਾ ਕੁ ਪਿਆਰ ਮਿਲ ਰਿਹਾ, ਘਰਾਂ ਚੋਂ ਨਿਕਲ ਕੇ ਜਿਹੜਾ ਆ ਉਹ ਅਸ਼ੀਰਵਾਦ ਦੇ ਰਹੇ ਆ ਮੈਨੂੰ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਆ। ਮੈਂ ਸਿਰਫ ਫੇਸਬੁੱਕ ਤੇ ਉਹਨਾਂ ਦੀਆਂ ਫੋਟੋ ਹੀ ਦੇਖਦੀ ਆ ਕਿ ਇਹ ਵੀ ਲੋਕ ਪ੍ਰਚਾਰ ਕਰ ਰਹੇ ਆ, ਔਰ ਮਨ ਨੂੰ ਬਹੁਤ ਤਸੱਲੀ ਹੁੰਦੀ ਆ ਔਰ ਸ਼ਰਧਾ ਨਾਲ ਸਿਰ ਝੁਕਦਾ ਆ ਉਹਨਾਂ ਦੇ ਅੱਗੇ।
ਪਿੰਡਾਂ ਦੇ ਲੋਕਾਂ 'ਚ ਉਤਸ਼ਾਹ, ਸ਼ਹਿਰਾਂ 'ਚ ਜਿਹੜੇ ਪ੍ਰਵਾਸੀ ਲੋਕ ਇੱਥੇ ਆਏ ਹੋਏ ਆ, ਉਹ ਵੀ ਬੜੇ ਉਤਸ਼ਾਹਿਤ ਦਿਖਾਈ ਦੇ ਰਹੇ ਆ ਵੀ ਮੈਡਮ ਨੂੰ ਵੋਟ ਪਾਉਣੀ ਆ।
ਬਿਲਕੁਲ, ਉਹਨਾਂ ਨੇ ਮੈਡਮ ਨੂੰ ਵੋਟ ਪਾਣੀ ਆ ਕਹਿੰਦੇ ਆ। ਇੱਕ ਪਿਆਰ ਆ ਮੇਰਾ ਉਹਨਾਂ ਦੇ ਨਾਲ, ਮੈਂ ਹਰ ਵਕਤ ਉਹਨਾਂ ਦੇ ਵਿੱਚ ਰਹਿੰਦੀ ਆ। ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ ਆ ਔਰ ਉਹਨਾਂ ਨੇ ਮੋਦੀ ਜੀ ਨੂੰ ਵੋਟ ਪਾਣੀ ਆ, ਦੇਸ਼ ਦੀ ਤਰੱਕੀ ਲਈ ਵੋਟ ਪਾਣੀ ਆ।
ਮੰਤਰੀ ਸਾਹਿਬ, ਤੁਹਾਨੂੰ ਤਸੱਲੀ ਆ ਜੀ? ਤੁਸੀਂ ਕੰਮ ਕੀਤੇ, ਹੁਣ ਵਾਪਸ ਪਿੰਡਾਂ 'ਚ ਲੋਕਾਂ ਕੋਲ ਜਾ ਰਹੇ ਆ, ਸ਼ਹਿਰਾਂ 'ਚ ਜਾ ਰਹੇ ਆ ਤੇ ਲੋਕ ਖੁਸ਼ ਆ ਜੀ?
ਜਦੋਂ ਕੋਈ ਪਿੰਡਾਂ 'ਚੋਂ ਸਰਪੰਚ ਆ ਕੇ ਕਹਿੰਦੇ ਆ ਕਿ ਤੁਸੀਂ ਤਾਂ ਨਹੀਂ ਸਾਡੇ ਕੋਲ ਆਏ, ਅਸੀਂ ਆਪ ਚੱਲ ਕੇ ਆਏ ਆ, ਮੈਨੂੰ ਬੜੀ ਸੰਤੁਸ਼ਟੀ ਹੁੰਦੀ ਹੈ ਕਿ ਲੋਕੀ ਮੇਰੇ ਕੰਮ ਤੋਂ ਸੰਤੁਸ਼ਟ ਨੇ। ਆਪ ਆ ਕੇ ਕਹਿੰਦੇ ਅਸੀਂ ਤੁਹਾਡੀ ਕੰਪੇਨ ਵੀ ਕਰਨੀ ਆ, ਸਾਡੇ ਪਿੰਡ ਆਉਣ ਦੀ ਲੋੜ ਨਹੀਂ, ਜੇ ਆਉਣਾ ਤਾਂ ਜਦੋਂ ਮਰਜ਼ੀ ਆਓ। ਇਹ ਬਹੁਤ ਵੱਡੀ ਸੰਤੁਸ਼ਟੀ ਮਿਲਦੀ ਹੈ ਇਸ ਗੱਲ ਤੋਂ।
ਹਾਲਾਂਕਿ ਪੰਜਾਬ 'ਚ ਭਾਜਪਾ ਨੂੰ ਚੁਣੌਤੀ ਬਹੁਤ ਹੈਗੀ ਆ, ਪਰ ਫਗਵਾੜਾ ਦੇ ਵਿੱਚ, ਹਲਕਾ ਹੁਸ਼ਿਆਰਪੁਰ ਦੇ ਵਿੱਚ ਇਹ ਪਹਿਲਾ ਹਲਕਾ ਆ ਜਿੱਥੇ ਲੋਕ ਇਲੈਕਸ਼ਨ ਆਪ ਲੜ ਰਹੇ ਆ। ਨੌਜਵਾਨ ਆਪ ਮੁਹਾਰੇ, ਬਜ਼ੁਰਗ, ਬੱਚੇ, ਸਾਰਿਆਂ ਨੂੰ ਉਤਸ਼ਾਹ ਆ ਬਈ ਪਿੰਡਾਂ ਦੇ ਵਿੱਚ। ਇੱਕ ਗੱਲ ਇਹ ਵੀ ਦੇਖੀ ਵੀ ਜਿਹੜੇ ਅਮੀਰ ਲੋਕ ਹੁੰਦੇ ਆ, ਚਾਹੇ ਇੰਡਸਟਰੀ ਲਾ ਲਓ, ਡਾਕਟਰ ਲਾ ਲਓ, ਬਿਜ਼ਨਸਮੈਨ ਲਾ ਲਓ, ਉਹ ਕਦੇ ਵੋਟ ਪਾਉਣ ਨਹੀਂ ਜਾਂਦੇ ਵੀ ਕਹਿੰਦੇ ਗਰਮੀ ਬੜੀ ਵੀ ਭਾਈ ਏਸੀ ਲਾ ਕੇ ਬਹਿ ਜਾਂਦੇ ਆ। ਹੁਣ ਇਹ ਕੈਟਾਗਰੀ ਜਿਹੜੀ ਸਾਰੀ ਆ, ਇਹ ਲੋਕ ਪ੍ਰਚਾਰ ਕਰ ਰਹੇ ਆ, ਮੀਟਿੰਗਾਂ ਇਹ ਕਰ ਰਹੇ ਆ।
ਉਹ ਵੋਟਾਂ ਵਾਲੇ ਦਿਨ ਤੁਸੀਂ ਦੇਖਿਓ, ਲਾਈਨਾਂ 'ਚ ਵੀ ਖੜੇ ਹੋਊਗੇ ਵੋਟ ਪਾਉਣ ਲਈ। ਉਹਨਾਂ ਨੂੰ ਸ਼ੌਕ ਹੀ ਇੰਨਾ ਆ ਕਿਉਂਕਿ ਉਹਨਾਂ ਦੀ ਤਰੱਕੀ ਆ, ਇਸ ਇਲੈਕਸ਼ਨ ਵਿੱਚ ਭਾਰਤ ਦੀ ਤਰੱਕੀ ਆ ਔਰ ਲੋਕਾਂ ਦਾ ਮੇਰੇ ਨਾਲ ਪਿਆਰ ਹੈ, ਜਿਹੜੇ ਉਹ ਆਪ ਮੁਹਾਰੇ ਲੱਗੇ ਹੋਏ ਆ, ਕਿਉਂਕਿ ਮੇਰੇ ਨਾਲ ਪਿਆਰ, ਮੋਦੀ ਜੀ ਨਾਲ ਪਿਆਰ, ਦੇਸ਼ ਦੀ ਤਰੱਕੀ ਨਾਲ ਪਿਆਰ ਹੈ। ਇਸ ਲਈ ਆਪ ਮੁਹਾਰੇ ਤੁਸੀਂ ਉਸ ਦਿਨ ਚੈੱਕ ਕਰਿਓ ਬੂਥ ਜਾ ਕੇ, ਬਹੁਤ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਮਿਲੂਗੀਆਂ ਉਹਨਾਂ ਲੋਕਾਂ ਦੀਆਂ ਵੀ।
ਦੇਖੋ ਬਈ, ਉਮੀਦਵਾਰ ਤਾਂ ਬਹੁਤ ਖੜੇ ਆ, ਪਰ ਜੋ ਇਹਨਾਂ ਨੇ ਵਿਕਾਸ ਕੀਤਾ, ਵਿਕਾਸ ਦੇ ਨਾਂ ਤੇ ਲੋਕ ਸਪੋਰਟ ਕਰ ਰਹੇ ਆ, ਸਾਰੇ ਆ ਰਹੇ ਆ। ਅਸੀਂ ਅਪੀਲ ਕਰਦੇ ਵੀ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਜ਼ਰੂਰ ਘਰੋਂ ਨਿਕਲ ਕੇ ਪਾਇਓ, ਕਿਉਂਕਿ ਤੁਹਾਡੀ ਵੋਟ ਇੱਕ ਉਮੀਦਵਾਰ ਨੂੰ ਜਿਤਾਏਗੀ, ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਏਗੀ। ਇਹਨਾਂ ਦੇ ਵੱਡੇ ਦਾਅਵੇ ਆ ਬਈ ਅਸੀਂ ਵੱਡੀ ਲੀਡ ਦੇ ਨਾਲ ਜਿੱਤਣਾ ਹੈਗਾ ਤੇ ਲੋਕ ਬੜਾ ਸਹਿਯੋਗ ਦੇ ਰਹੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।